ਆਪਣਾ ਸ਼ੋਅ ਲੈ ਕੇ। ਪਹਿਲਾਂ ਤੁਹਾਨੂੰ ਬੁਝਾਰਤ ਦੱਸ ਦਿੰਦੇ ਹਾਂ ਕਿ ਬੁਝਾਰਤ ਕੀ ਹੈ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਉਹ ਪੂਟਰੀ ਜਿਹੜੀ ਹੁੰਦੀ ਆ, ਪੂਟਰੀ।
ਨਹਾ ਧੋ ਕੇ ਕਿੱਥੋਂ ਆਈ ਉਹ?
ਨਹੀਂ ਬੱਲੇ, ਧਵਾ ਕੇ ਕੱਢ ਲਾਂਗੇ ਬਾਹਰ।
ਕੱਢਾਂਗੇ ਉਹਨੂੰ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ Punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਇਹ ਗੱਲ ਤੁਸੀਂ ਪਹਿਲਾਂ ਸੁਖਬੀਰ ਬਾਦਲ ਨੂੰ ਪੁੱਛਣੀ ਸੀ। ਉਹ ਜਵਾਬ ਦੇਊਗਾ ਤਾਂ ਹੋਏਗਾ। ਤੇ ਬੱਕਰਾ ਹੋਊਗਾ ਤਿੰਨਾਂ ਲੱਤਾਂ, ਹਲਾਲ ਕਰਨ ਤੋਂ ਪਹਿਲਾਂ ਧੋ ਕੇ।
ਤਿੰਨ ਪੈਰਾਂ ਵਾਲੀ ਹੈਗੀ ਤਿਤਲੀ ਦੁਨੀਆ ਤੇ?
ਹੋਊਗੀ ਤਾਂ ਹੀ।
ਚੱਪਲਾਂ।
ਤਿੰਨ ਪੈਰਾਂ ਦੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਨਾ।
ਰਜਾਈ, ਰਜਾਈ।
ਮੈਨੂੰ ਤਾਂ ਭੂੰਡ ਲੱਗਦਾ।
ਤਾਂ ਨਹੀਂ ਜ਼ਿਆਦਾ ਸਾਡੇ ਭਰਾ ਦਾ ਦਿਲ ਟੁੱਟ ਗਿਆ, ਤਾਂ ਕਰਕੇ ਇਹਨੂੰ ਕੋਈ ਗੱਲ ਨਹੀਂ ਆ।
ਕਿੱਸਾ ਉਹੀ ਸੁਣਾ ਦਿਓ।
ਗੁੱਸਾ ਮੈਡਮ ਕਿਹੜਾ ਸੁਣਾਉਣਾ, ਕੋਈ ਵੀ ਨਹੀਂ। ਕਹਿੰਦਾ ਮੇਰਾ ਆਸਾ ਪਾਸਾ ਲੁੱਟ ਲੈ ਗਈ, ਨਿੱਕੀ ਰੋਣਾ ਖੱਬੇ ਸੱਜੇ ਨੂੰ। ਇੱਕ ਦਿਨ ਮੈਨੂੰ ਮਾਂ ਪੁੱਛਦੀ ਦਾਰੂ ਦੇ ਨਾ ਰੱਜੇ ਨੂੰ, ਕਹਿੰਦੀ ਚੁੱਪ ਜਾ ਕਾਤੋਂ ਰਹਿਣਾ ਏ? ਮੈਂ ਕਿਹਾ ਟੁੱਟੀਆਂ ਆਸਾਂ ਜੁੜੀਆਂ ਨੇ। ਕਹਿੰਦੀ ਅੱਗੇ ਵਧਣਾ ਸਿੱਖ ਪੁੱਤਰਾ, ਜੱਗ ਤੇ ਲੱਖੇ ਕੁੜੀਆਂ ਨੇ। ਮੈਂ ਕਿਹਾ ਦਿਲ ਮੇਰਾ ਇਹ ਗੱਲ ਨਹੀਂ ਮੰਨਦਾ ਕਿ ਦਿਲ ਉਹਦਾ ਕਿਸੇ ਗੈਰ ਤੇ ਹਾਰ ਗਿਆ, ਜੱਗ ਤੇ ਲੱਖੇ ਕੁੜੀਆਂ ਨੇ, ਪਰ ਸਾਡੇ ਪਾ ਦਾ ਜੱਗ ਹੀ ਮਰ ਗਿਆ।
ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ, ਆਦਾਬ। ਸੋ ਕਿਵੇਂ ਹੋ ਦੋਸਤੋ? I hope ਸਾਰੇ ਤੁਸੀਂ ਠੀਕ ਹੋਵੋਗੇ। ਤਾਂ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਮੈਂ ਆਪਣਾ ਸ਼ੋਅ ਲੈ ਕੇ, ਜਿਸ ਦਾ ਜੋ ਕਿ ਤੁਹਾਡਾ ਵੀ ਬੇਹੱਦ ਹੀ ਪਸੰਦੀਦਾ ਸ਼ੋਅ ਹੈ, ਜਿਸ ਦਾ ਨਾਮ ਹੈ ਚੈਲੰਜ ਵਿਦ ਮੇਗਾ। ਤੇ ਇੱਕ ਹੋਰ ਪ੍ਰਸ਼ਨ ਲੈ ਕੇ, ਇੱਕ ਹੋਰ ਕੁਐਸਚਨ ਲੈ ਕੇ ਤੁਹਾਡੇ ਸਾਹਮਣੇ ਆ ਚੁੱਕੇ ਹਾਂ। ਅੱਜ ਦਾ ਖਾਸ ਸਵਾਲ ਕੀ ਹੈ, ਇਸ ਨੂੰ ਪਹਿਲਾਂ ਧਿਆਨ ਦੇ ਨਾਲ ਸੁਣ ਲਵੋ। ਇਹ ਇੱਕ ਬੁਝਾਰਤ ਹੈ, ਇੱਕ ਮੁਹਾਵਰਾ ਹੈ, ਅਕਸਰ ਹੀ ਤੁਸੀਂ ਸੁਣੀ ਹੋਵੇਗੀ। ਤੇ ਤੁਹਾਨੂੰ ਦੱਸ ਦਈਏ ਕਿ ਇਹੋ ਚੀਜ਼ ਹੈ ਜੋ ਹਰ ਕਿਸੇ ਨੇ ਖਾਧੀ ਹੋਵੇਗੀ, ਖਾਧੀ ਵੀ ਹੋਵੇਗੀ ਜਾਂ ਹਰ ਕਿਸੇ ਦੇ ਘਰ ਦੇ ਵਿੱਚ ਆਂਦੀ ਵੀ ਹੋਵੇਗੀ। ਪਹਿਲਾਂ ਤੁਹਾਨੂੰ ਬੁਝਾਰਤ ਦੱਸ ਦਿੰਦੇ ਹਾਂ ਕਿ ਬੁਝਾਰਤ ਕੀ ਹੈ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ। ਜਲਦ ਤੋਂ ਜਲਦੀ ਦਿਮਾਗ ਦੌੜਾਉਣਾ ਸ਼ੁਰੂ ਕਰ ਦਿਓ। I hope, ਮੈਨੂੰ ਲੱਗਦਾ ਕਿ ਹੁਣ ਤੱਕ ਅੱਧੇ ਨਾਲੋਂ ਜ਼ਿਆਦਾ ਲੋਕਾਂ ਨੂੰ ਇਸ ਬਾਰੇ ਪਤਾ ਚੱਲ ਚੁੱਕਿਆ ਹੋਵੇਗਾ ਕਿ ਕਿਹੜੀ ਅਜਿਹੀ ਤਿਤਲੀ ਹੈ ਜੋ ਨਹਾ ਧੋ ਕੇ ਬਾਹਰ ਨਿਕਲਦੀ ਹੈ ਤੇ ਜੋ ਕਿ ਹਰ ਘਰ ਦੇ ਵਿੱਚ ਹਰ ਇੱਕ ਬੰਦੇ ਨੇ ਜ਼ਰੂਰ ਖਾ ਕੇ ਦੇਖੀ ਹੋਵੇਗੀ ਜਾਂ ਹਰ ਇੱਕ ਘਰ ਦੇ ਵਿੱਚ ਜ਼ਰੂਰ ਆਈ ਹੋਵੇਗੀ। ਜਲਦ ਤੋਂ ਜਲਦੀ ਜਵਾਬ ਦਿੰਦੇ ਰਹੋ। ਇਸ ਵੀਡੀਓ ਦੇ ਅੰਤ ਵਿੱਚ ਇਸ ਸਵਾਲ ਦਾ ਜਵਾਬ ਦੇਵਾਂਗੇ। ਜਦ ਤੱਕ ਤੁਸੀਂ ਜੁੜੇ ਰਹੋ ਸਾਡੇ ਨਾਲ ਤੇ ਇੰਨੇ ਨੂੰ ਆਪਾਂ ਲੋਕਾਂ ਦੇ ਰਿਵਿਊ ਲੈਂਦੇ ਹਾਂ ਕਿ ਲੋਕਾਂ ਨੂੰ ਇਸ ਸਵਾਲ ਦਾ ਜਵਾਬ ਪਤਾ ਹੈ ਜਾਂ ਨਹੀਂ। ਸਾਡੇ ਨਾਲ ਅੰਤ ਤੱਕ ਜ਼ਰੂਰ ਜੁੜੇ ਰਹੀਓ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਗੋਪੀ ਸਾਡਾ।
ਤਿੰਨ ਪੈਰ ਆ ਤੁਹਾਡੇ?
ਨਹੀਂ, ਇਹਦਾ ਨਹੀਂ ਪਤਾ।
ਇੱਕ ਤੋੜ ਦਿੰਦੇ ਆ।
ਦੱਸੋ।
ਬਈ।
ਸੋਚ ਲਓ ਪਹਿਲੇ, ਤੁਸੀਂ ਕੁਇਟ ਕਰਤੀ ਇੰਨੀ ਜਲਦੀ।
ਤਿੰਨ ਪੈਰ ਵਾਲੀ।
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਉਹ ਪੂਟਰੀ ਜਿਹੜੀ ਹੁੰਦੀ ਆ, ਪੂੰਡਰੀ।
ਨਹਾ ਧੋ ਕੇ ਕਿੱਥੋਂ ਆਈ ਉਹ?
ਨਹੀਂ ਭਲਾ ਮੈਂ ਧਵਾ ਕੇ ਕੱਢ ਲਾਂਗੇ ਬਾਹਰ।
ਉਹ ਧੋ ਧੂ ਕੇ ਕੱਢਾਂਗੇ ਉਹਨੂੰ।
ਬਹੁਤ ਸ਼ੌਕ ਹੋਈ ਹੋਣੀ ਆ। ਟੈਂਪੂ ਤਾਂ ਨਹੀਂ?
ਨਹੀਂ।
ਨਹਾ ਧੋ ਕੇ ਕੌਣ ਨਿਕਲਦਾ ਹੁੰਦਾ ਬਾਹਰ? ਨਹਾ ਧੋ ਕੇ ਤਾਂ ਬੰਦੇ ਹੀ ਨਿਕਲਦੇ ਆ ਬਾਹਰ।
ਗੱਡੀ ਦਾ ਚਾਟ ਹੋ ਰਿਹਾ।
ਉਹ ਪੁੱਟਰੀ ਕਹਿੰਦਾ ਉਹ ਜਿਹੜੀ ਆਹੋ।
ਭੁੱਟਰੀ ਨਹੀਂ, ਕੱਪੜਾ ਮਾਰਨਾ ਹੀ ਆ।
ਨਹੀਂ, ਉਹਨਾਂ ਚ ਕੁਛ ਨਹੀਂ ਆ।
ਧੋ ਕੇ ਹੀ ਕੱਢਦੇ ਹੁੰਦੇ ਬਾਹਰ।
ਧੋ ਕੇ ਕੱਢੀ ਦੀ ਬਾਹਰ।
ਨਹੀਂ, ਖਾਣ ਵਾਲੀ ਚੀਜ਼ ਆ।
ਉਹ ਖਾਣ ਵਾਲੀ ਚੀਜ਼ ਆ।
ਖਾਣ ਵਾਲੀ ਚੀਜ਼ ਹੈ ਜੀ।
ਖਾਣ ਵਾਲੀ ਦੇ ਤਿੰਨ ਪੈਰ ਕਿਹੜੇ ਹੋ ਗਏ? ਕੁੱਕੜ ਹੋਊਗਾ, ਦੋ ਲੱਤਾਂ ਵਾਲਾ ਹੁੰਦਾ ਉਹ।
ਕੁੱਕੜ ਵੀ।
ਕੁੱਕੜ ਦੀਆਂ ਵੀ ਦੋ ਲੱਤਾਂ ਤਿੰਨ।
ਕੋਈ ਬੱਕਰਾ ਹੋਊਗਾ ਤਿੰਨਾਂ ਲੱਤਾਂ, ਹਲਾਲ ਕਰਨ ਤੋਂ ਪਹਿਲਾਂ ਧੋਂਦੇ ਆ ਨਾ।
ਨਹੀਂ, thank you. ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ। ਕਿੰਨੇ ਦਿਨ ਹੋ ਗਏ ਨਹਾਤਿਆਂ ਨੂੰ?
ਹਾਂਜੀ।
ਕਿੰਨੇ ਦਿਨ ਹੋ ਗਏ ਨਹਾਤਿਆਂ?
ਰੋਜ਼ ਨਹਾਈਦਾ ਦੋ ਵਾਰੀ ਨਾ, ਨੀਂਦ ਨਹੀਂ ਆਉਂਦੀ।
ਇਸ ਤੱਕ ਚਲੋ ਫਿਰ ਬੁਝਾਰਤ ਦਾ ਜਵਾਬ।
ਕੀ ਜਵਾਰਤ ਕੀ ਆ?
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਤਿੰਨ ਪੈਰਾਂ ਵਾਲੀ ਹੈਗੀ ਤਿਤਲੀ ਦੁਨੀਆ ਤੇ?
ਹੋਊਗੀ ਤਾਂ ਹੀ ਆ ਕੋਈ ਬੱਚੀ।
ਨਹੀਂ ਪਤਾ।
ਨਹੀਂ ਪਤਾ।
ਤਿਤਲੀ ਨਹਾਉਂਦੀ ਨਹੀਂ, ਪਹਿਲੀ ਗੱਲ ਤਾਂ ਤਿਤਲੀ ਨੇ ਮਾਰਨਾ।
ਤਿਤਲੀ ਨੂੰ ਮਾਰਨਾ ਅੱਗੇ ਉਹਦਾ ਸੁੰਗੜ ਜਾਣੀ ਵਿਚਾਰੀ।
ਆਹ। ਹੋਰ ਕੋਈ ਨਹੀਂ।
ਹਾਈ, ਮੈਨੂੰ ਲੱਗਦਾ ਸਵਾਲ ਦਾ ਖੁਦ ਜਵਾਬ ਦੇਣਾ ਆਇਆ ਨਾ।
ਨਹੀਂ, ਖੁਦ ਨਹੀਂ ਦੇਣਾ ਇਹ, ਉਹ ਮੁੰਡੇ ਦੀ ਅਸੀਂ ਬੇਇੱਜ਼ਤੀ ਕਰਨ ਆਏ ਸੀਗੇ।
ਫਿਰ ਆਪਣੀ ਵੀ ਕਰਾ ਦੋ ਥੋੜ੍ਹੀ।
ਨਹੀਂ, ਅਸੀਂ ਆਪਣੀ।
ਅੱਛਾ, ਜਵਾਬ ਹੀ ਦੇ ਦੋ ਫਿਰ।
ਨਹੀਂ, ਆ ਦਿੰਦਾ ਮੁੰਡਾ।
ਦੱਸੋ, ਦੱਸੋ ਕਿਹੜੀ ਗੱਲ?
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਦੱਸ ਆਪਣਾ ਤਾਂ
ਨਾ ਤਾਂ ਨਹੀਂ।
ਕਹਿੰਦੇ ਤੁਹਾਡੀ ਬੇਇੱਜ਼ਤੀ ਕਰਨ ਆਏ ਸੀ, ਤੁਸੀਂ ਵੀ ਮਾੜੀ ਜਿਹੀ ਕਰ ਦਿਓ।
ਨਹੀਂ, ਸਾਡੀ ਨਹੀਂ ਹੁੰਦੀ ਭਾਈ, ਉਹਨੇ ਨਹੀਂ ਕਰਦੇ।
ਮੈਡਮ, ਦੁਬਾਰਾ ਬੋਲਿਓ।
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਚੱਪਲਾਂ।
ਚੱਪਲਾਂ ਕਿਵੇਂ?
ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਚੱਪਲਾਂ ਕਿਹਾ, ਤੁਹਾਡੇ ਫਰੈਂਡ ਨੇ, ਤੁਸੀਂ ਦੱਸੋ।
ਦੱਸ।
ਕੀ ਸੋਚ ਕੇ ਗਿਆ?
ਮੈਡਮ, ਸੋਚ ਸਮਝ ਕੇ ਕੀ ਕਹੀਦਾ ਵਾ?
ਪਤਾ ਨਹੀਂ ਮੈਡਮ।
ਨਹੀਂ, ਤੁਸੀਂ ਦੱਸੋ।
ਮੈਂ ਤਾਂ ਦੱਸ ਹੀ ਆਫ ਕੈਮਰਾ ਦੱਸੋ।
ਤੇ ਫਿਰ ਦੱਸ।
ਹਾਰ ਗਏ ਅਸੀਂ।
ਉਹ ਕੈਮਰਾ ਤੇ
ਔਨ ਕੈਮਰਾ ਤਾਂ ਫਿਰ ਬਾਕੀ ਆਡੀਅੰਸ ਨੂੰ ਵੀ ਪਤਾ ਲੱਗ ਜਾਣਾ।
ਫਿਰ ਪਤਾ ਲੱਗਣਾ ਚਾਹੀਦਾ ਮੈਡਮ, ਮਾੜਾ ਜਿਹਾ ਸਾਨੂੰ ਵੀ ਪਤਾ ਲੱਗ ਜਾਏਗਾ।
ਸੋਚ ਲਓ, ਥੋੜਾ ਜਿਹਾ ਦਿਮਾਗ ਲਾ ਲਓ, ਦੁਬਾਰਾ ਆ ਜਾਂਦੇ ਤੁਹਾਡੇ ਕੋਲ।
ਦਿਮਾਗ ਹੁੰਦਾ ਤੇ ਅਸੀਂ ਇੱਥੇ ਹੋਣਾ ਸੀ ਮੈਡਮ।
ਫਿਰ ਕਿੱਥੇ ਹੋਣਾ ਸੀ?
ਬਾਹਰ ਹੋਣਾ ਸੀ।
ਅੱਛਾ, ਜਿਹੜੇ ਬਾਹਰ ਆਉਣਾ ਇਹ ਦਿਮਾਗ ਆ।
ਇੱਕ ਸਵਾਲ ਆ, ਇੱਕ ਅੰਨਾ ਆ, ਇੱਕ ਬੋਲਾ ਆ, ਇੱਕ ਗੁੰਗਾ ਆ। ਨਿੰਮ ਦੇ ਦਰਖਤ ਥੱਲੇ ਬੈਠੇ ਆ, ਅਮਰੂਦ ਟੁੱਟ ਕੇ ਡਿੱਗਿਆ, ਕਿਹੜਾ ਚੱਕੂ ਪਹਿਲਾਂ? ਦੱਸੋ। ਹਾਂਜੀ, ਨਿੰਮ ਦਾ ਦਰਖਤ।
ਨਿੰਮ ਦੇ ਦਰਖਤ ਤੇ ਅਮਰੂਦ ਕਿੱਥੋਂ ਲੱਗ ਜੂਗਾ? ਬਸ ਚਲੋ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਤਿੰਨ ਪੈਰਾਂ ਦੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਅਰੇ ਜਾਈ, ਅਰੇ ਜਾਈ।
ਨਹੀਂ, ਝਾਈ ਨਹੀਂ, ਝਾਈ ਨਹੀਂ। ਕੀ ਹੋ ਸਕਦਾ, ਦੱਸੋ ਯਾਰ।
ਦੱਸ ਨਾ।
ਨਹਾ ਧੋ ਕੇ ਬਾਹਰ ਨਿਕਲੀ।
ਪੈਰਾਂ ਤਿਤਲੀ।
ਉਹੀ ਹੈ।
ਤੁਸੀਂ ਦੱਸ ਦੋ, ਤੁਸੀਂ ਦੱਸ ਦੋ।
ਮੈਂ ਦੱਸ ਦੂੰਗੀ ਆਫ ਕੈਮਰਾ।
ਨਹੀਂ, ਔਨ ਕੈਮਰਾ ਦੱਸੋ।
ਔਨ ਕੈਮਰਾ ਬਾਕੀ ਆਡੀਅੰਸ ਨੂੰ ਵੀ ਪਤਾ ਲੱਗ ਜਾਣਾ।
ਨਹੀਂ, ਫਿਰ ਕੀ ਆਡੀਅੰਸ ਨੂੰ ਪਤਾ ਲੱਗਣ ਦੋ, ਦੱਸੋ ਤੁਸੀਂ।
ਸਾਡਾ ਜਵਾਬ, ਸਵਾਲ ਕੀ ਰਹਿ ਗਿਆ?
ਤਿੰਨ ਪੈਰਾਂ ਦੀ ਤਿਤਲੀ, ਦੁਬਾਰਾ ਰਿਪੀਟ ਕਰੋ।
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਬਤਕ।
ਬੱਤਖ ਕਿਹੜੇ ਤਿੰਨ ਪੈਰਾਂ ਵਾਲੀ ਹੁੰਦੀ?
ਤੇਰੇ ਪਿਓ ਨੇ ਕਿਹੜੀ ਬਤਕ ਲਾਈ ਤਿੰਨ ਪੈਰਾਂ ਵਾਲੀ? ਦੱਸੋ, ਦੱਸੋ ਯਾਰ।
ਖਾਣ ਵਾਲੀ ਚੀਜ਼ ਹੈ। ਚਲੋ ਹਿੰਟ ਦੇਤਾ ਮੈਂ ਤੁਹਾਨੂੰ।
ਚੀਜ਼ ਆ। ਤਿੰਨ ਪੈਰਾਂ ਵਾਲੀ ਤਿਤਲੀ ਤੇ ਨਹਾ ਧੋ ਕੇ ਬਾਹਰ ਨਿਕਲੀ।
ਉਹੀ ਝਾਈ।
ਨਹੀਂ ਨਹੀਂ, ਖਾਣ ਪੀਣ ਵਾਲੀ ਚੀਜ਼ ਆ ਤਾਂ।
ਖਾਣ ਪੀਣਾ ਜੀ।
ਪਹਿਲਾਂ ਮੈਨੂੰ ਇਹਦਾ ਹੀ ਕਿੱਸਾ ਦੱਸ ਦਿਓ, ਤੁਸੀਂ ਬੜਾ ਝਾਈ ਝਾਈ ਕਰ ਰਹੇ ਹੋ, ਇਹ ਕਿੱਸਾ ਕੀ ਆ?
ਇਹ ਕਿੱਸਾ ਇਹਦੀ ਝਾਈ ਦੇ ਤਿੰਨ ਪੈਰ ਆ।
ਝੂਠ ਬੋਲਦਾ, ਝੂਠ ਬੋਲਦਾ, ਏਦਾਂ ਨਹੀਂ ਹੈਗਾ ਕੋਈ।
ਨਹੀਂ ਨਹੀਂ।
ਤਿੰਨ ਪੈਰਾਂ ਵਾਲੀ।
ਖਾਣ ਵਾਲੀ ਚੀਜ਼ ਹੈ, ਹੁਣ ਤਾਂ ਇੰਨਾ ਵੱਡਾ ਹਿੰਟ ਦੇ।
ਫਿਸ਼ ਹੋ ਗਿਆ ਜਾਂ ਫਿਸ਼ ਦੇ ਤਾਂ ਹੁੰਦੇ ਨਹੀਂ ਹਨਾ ਪੈਰ, ਫਿਸ਼ ਦੇ ਤਾਂ ਪੈਰ ਹੁੰਦੇ ਨੇ।
ਤਿੰਨ ਪੈਰ ਕਿਹੜੇ ਫਿਸ਼ ਦੇ ਹੁੰਦੇ ਓਏ? ਤਿੰਨ ਪੈਰਾਂ ਵਾਲੀ ਤਿਤਲੀ
ਇਹ ਬੁਝਾਰਤ ਹੈ, ਬੁਝਾਰਤ ਦਾ ਮਤਲਬ ਹੁੰਦਾ ਕਿ ਇਸ ਦੇ ਵਿੱਚ ਆਨਸਰ ਕੋਈ ਹੋਰ ਹੈ, ਤਿਤਲੀ ਦਾ ਨਹੀਂ ਰਿਲੇਟਡ ਹੋਊਗਾ।
ਬਾਹਰ। ਸਮਝ ਗਿਆ। ਮਤਲਬ ਖਾਣ ਪੀਣ ਦੇ ਰਿਲੇਟਡ ਚੀਜ਼ ਹੋਊਗੀ ਕੋਈ ਨਾ, ਉਹਦੇ ਰਿਲੇਟਡ ਚੀਜ਼।
ਮੈਂ ਚਾਹੁੰਦੀ ਤੁਸੀਂ ਦਿਮਾਗ ਲਾਓ, ਤੁਸੀਂ ਜਵਾਬ ਦੇਵੋ, ਮੈਂ ਇੰਨੇ ਹਿੰਟ ਦੇ ਰਹੀ ਹਾਂ।
ਦਿਮਾਗ ਇਸ ਵੇਲੇ ਚੱਲਦਾ ਨਹੀਂ ਨਾ ਪਿਆ ਸਾਡਾ, ਇਹ ਤੇ ਚੱਕਰ ਆ। ਕਿਹੜੀ ਹੋ ਸਕਦੀ ਹੈ?
ਦਿਮਾਗ ਹੁੰਦਾ ਤੇ ਆਪਾਂ ਮੈਡਮ ਗੇਮਾਂ ਖੇਡਣ ਆਉਂਦੇ।
ਨਹੀਂ, ਦੱਸੋ ਤੁਸੀਂ।
ਦੱਸੋ, ਦੱਸੋ, ਆਪਾਂ ਹਾਰ
ਹੋਰ ਕੋਈ ਪੁੱਛੋ।
ਹੋਰ ਕੋਈ ਬੱਚਾ ਪਹਿਲਾਂ ਇਹਦਾ ਤਾਂ ਜਵਾਬ ਦੇ ਦਿਓ।
ਇਹ ਤੁਸੀਂ ਦਿਓ ਨਾ ਜਵਾਬ।
ਚਲੋ ਠੀਕ ਹੈ। ਇੱਕ ਨਿੰਮ ਦਾ ਪੇੜ ਆ, ਨਿੰਮ ਦੇ ਪੇੜ ਥੱਲੇ ਇੱਕ ਅੰਨਾ, ਗੂੰਗਾ ਤੇ ਬਹਿਰਾ ਬੈਠਾ। ਪੇੜ ਤੋਂ ਅਮਰੂਦ ਦਿਖਿਆ, ਅਮਰੂਦ ਡਿੱਗਿਆ, ਪਹਿਲਾਂ ਕੌਣ ਖਾਊਗਾ?
ਅਮਰੂਦ ਦਾ ਪੇੜ ਆ, ਉਹਦੇ ਥੱਲੇ ਗੂੰਗਾ,
ਅੰਨਾ, ਗੂੰਗਾ ਤੇ ਬਹਿਰਾ ਬੈਠਾ, ਪਹਿਲਾਂ ਕੌਣ ਖਾਊਗਾ ਉਹ ਅਮਰੂਦ?
ਜਿਹਨੂੰ ਦਿਖੇਗਾ ਉਹਦੇ ਅੰਨਾ ਹੋਇਆ।
ਨਾ, ਗੂੰਗਾ ਤੇ ਬਹਿਰਾ ਬੈਠਾ। ਬਹਿਰੇ ਨੂੰ ਸੁਣੇਗਾ ਨਹੀਂ, ਅੰਨੇ ਨੂੰ ਦਿਖੇਗਾ ਨਹੀਂ ਤੇ ਗੂੰਗੇ ਨੂੰ, ਗੂੰਗਾ ਖਾਏਗਾ ਫਿਰ।
ਤੁਸੀਂ ਕਿਹਾ ਸੀ ਸਵਾਲ ਹੋਰ ਪੁੱਛ।
ਗੂੰਗਾ ਖਾਏਗਾ ਫਿਰ।
ਗੂੰਗਾ ਹੀ ਖਾਏਗਾ।
ਗੂੰਗਾ ਖਾਏਗਾ, ਹੁਣ ਤਾਂ ਦਿਖਦਾ ਪਿਆ ਨਾ, ਸੁਣਦਾ।
ਤੁਹਾਡਾ ਸੀਰੀਅਸਲੀ ਤੁਸੀਂ, ਤੁਹਾਡਾ ਮਾਈਂਡ ਫਰੈਸ਼ ਨਹੀਂ ਆ ਰਿਹਾ।
ਨਹੀਂ ਜੀ, ਆਪਾਂ
ਕਿਉਂਕਿ ਮੈਂ ਕੁਐਸਚਨ ਕੀ ਪੁੱਛਿਆ? ਨਿੰਮ ਦੇ ਪੇੜ ਤੇ ਅਮਰੂਦ ਕਿੱਥੋਂ ਲੱਗ ਜਾਊਗਾ?
ਨਿੰਮ ਦੇ ਤਾਂ ਲੱਗਦਾ ਹੀ ਨਹੀਂ।
Thank you. ਅੱਛਾ, ਇੱਕ ਬੁਝਾਰਤ ਹੈ, ਪਤਾ ਨਾ ਬੁਝਾਰਤਾਂ? ਚਲੋ ਇੱਕ ਜਵਾਬ ਦਿਓ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਤਿੰਨ ਪੈਰਾਂ ਦੀ ਤਿਤਲੀ। ਹਾਂਜੀ ਮੈਮ, ਤੁਹਾਡੇ ਵੀ ਦੋ ਹੀ ਆ ਉਦਾਂ। ਮੈਮ, ਨਹੀਂ ਪਤਾ।
ਸਿੱਧਾ ਹੀ ਨਹੀਂ ਪਤਾ, ਸੋਚਿਆ ਵੀ ਨਹੀਂ, ਦਿਮਾਗ ਵੀ ਲਾਇਆ?
ਮੈਮ, ਲਾਇਆ ਹੈਗਾ ਜਿੰਨਾ ਕੁ ਸੀਗਾ।
ਨਹੀਂ ਪਤਾ?
ਨਹੀਂ ਮੈਮ।
ਨਹੀਂ ਮੈਡਮ।
ਨਹੀਂ ਪਤਾ ਸੀ, ਚੇਤਾ ਭੁੱਲ ਗਿਆ।
ਪਤਾ ਸੀ? ਕੀ ਪਤਾ ਸੀ? ਮੈਨੂੰ ਵੀ ਦੱਸ ਦਿਓ।
ਮੈਨੂੰ ਯਾਦ ਨਹੀਂ ਆ ਰਿਹਾ ਹੁਣ।
ਨਹੀਂ
ਹਾਂਜੀ, ਤੁਸੀਂ ਦੱਸ ਦਿਓ ਮੈਮ।
ਮੈਂ ਆਫ ਕੈਮਰਾ ਦੱਸਾਂਗੀ।
ਨਹੀਂ ਮੈਮ, ਇੱਦਾਂ ਹੀ ਦੱਸ ਦਿਓ।
ਨਹੀਂ, ਮੈਂ ਬਾਅਦ ਚ ਦੱਸਦੀ, ਪਹਿਲਾਂ ਸਾਰਿਆਂ ਨੂੰ ਪੁੱਛ ਲਵਾਂ, ਉਸ ਤੋਂ ਬਾਅਦ।
ਜੀ ਕੀ ਪਤਾ ਨਹੀਂ ਜੋ।
ਅਸੀਂ ਕਿਹੜਾ ਮੈਮ ਕਿਸੇ ਨੂੰ ਦੱਸਣ ਲੱਗੇ ਆ।
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਮੈਨੂੰ ਤਾਂ ਆਪ ਨਹੀਂ ਪਤਾ ਇਦਾਂ ਦੀਆਂ।
ਬੁਝਾਰਤੀ ਆ ਫਿਰ।
ਇਦਾਂ ਦੀਆਂ ਨਹੀਂ।
ਕਿੱਦਾਂ ਦੀ ਆ ਪਤਾ? ਉਧਰ ਦੱਸ ਦਿਓ, ਉਹ ਪੁੱਛ ਲੈਂਦੇ।
ਦੱਸ ਆਪਣੀ ਸਮਝ।
ਤੁਸੀਂ ਸਾਨੂੰ ਦੱਸ ਦਿਓ, ਕੀ ਪਤਾ ਅਸੀਂ ਵੀ ਗਾਂਹ ਪੁੱਛ ਲਈਏ ਫਿਰ।
ਚੇਤਾ ਨਹੀਂ ਇਸ ਟਾਈਮ ਕੁਛ ਵੀ।
ਕੌਨਫੀਡੈਂਸ ਦੇਖੋ ਯਾਰਾਂ ਨੇ ਕਿੰਨਾ ਦਿਖਾਇਆ।
ਮੈਡਮ, ਮੈਨੂੰ ਤਾਂ ਨਹੀਂ ਯਾਦ ਆਉਂਦਾ, ਸਾਡੇ ਭਰਾ ਦਾ ਦਿਲ ਟੁੱਟ ਗਿਆ ਤਾਂ ਕਰਕੇ ਇਹਨੂੰ ਕੋਈ ਗੱਲ ਨਹੀਂ ਆਉਂਦੀ।
ਤੇ ਕਿੱਸਾ ਉਹੀ ਸੁਣਾ ਦਿਓ।
ਗੁੱਸਾ ਮੈਡਮ ਕਿਹੜਾ ਸੁਣਾਉਣਾ, ਕੋਈ ਵੀ ਨਹੀਂ। ਨਹੀਂ ਨਹੀਂ।
ਸ਼ਾਇਦ ਸ਼ੇਰੋ ਸ਼ਾਇਰੀ ਹੋ ਜਾਏ, ਦਿਲ ਟੁੱਟੇ ਤੇ ਸ਼ੇਰੋ ਸ਼ਾਇਰੀ।
ਮੈਡਮ ਆਉਂਦੀ ਨਹੀਂ ਕੋਈ, ਲਿਖੀ ਨਹੀਂ ਲਿਖੀ।
ਚੱਲ ਸ਼ਾਇਰੀ ਸੁਣਾ ਦੇ ਕੋਈ ਨਾ ਕੋਈ ਸੁਣਾ ਦੇ।
ਉਹ ਨਹੀਂ ਲਿਖੀ ਸਾਜੀ, ਉਹ ਸਹੀ ਨਹੀਂ ਲਿਖੀ। ਉਹ ਕਹਿੰਦਾ ਮੇਰਾ ਆਸਾ ਪਾਸਾ ਲੁੱਟ ਲੈ ਗਈ, ਨੀ ਕੀ ਰੋਣਾ ਖੱਬੇ ਸੱਜੇ ਨੂੰ। ਇੱਕ ਦਿਨ ਮੈਨੂੰ ਮਾਂ ਪੁੱਛਦੀ ਦਾਰੂ ਦੇ ਨਾ ਰੱਜੇ ਨੂੰ, ਕਹਿੰਦੀ ਚੁੱਪ ਜਾ ਕਾਤੋਂ ਰਹਿਣਾ ਏ? ਮੈਂ ਕਿਹਾ ਟੁੱਟੀਆਂ ਆਸਾਂ ਜੁੜੀਆਂ ਨੇ। ਕਹਿੰਦੀ ਅੱਗੇ ਵਧਣਾ ਸਿੱਖ ਪੁੱਤਰਾ, ਜੱਗ ਤੇ ਲੱਖੇ ਕੁੜੀਆਂ ਨੇ। ਰੋਏ ਚੇਤਾ ਭੁੱਲ ਗਈ। ਕਹਿੰਦੀ ਅੱਗੇ ਵਧਣਾ ਸਿੱਖ ਪੁੱਤਰਾ, ਜੱਗ ਤੇ ਲੱਖੇ ਕੁੜੀਆਂ ਨੇ। ਮੈਂ ਕਿਹਾ ਦਿਲ ਮੇਰਾ ਇਹ ਗੱਲ ਨਹੀਂ ਮੰਨਦਾ ਕਿ ਦਿਲ ਉਹਦਾ ਕਿਸੇ ਗੈਰ ਤੇ ਹਾਰ ਗਿਆ, ਜੱਗ ਤੇ ਲੱਖੇ ਕੁੜੀਆਂ ਨੇ ਪਰ ਸਾਡੇ ਪਾ ਦਾ ਜੱਗ ਹੀ ਮਰ ਗਿਆ।
Thank you.
ਪੁੱਛੋ।
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਨਹੀਂ, ਮੈਂ ਤਾਂ ਤਿੰਨ ਪੈਰ ਵਾਲੀ ਤਿਤਲੀ ਨਹੀਂ ਦੇਖੀ।
ਮੈਂ ਬੋਲਣੇ ਲਗਾ ਬਟ।
ਹਾਂ,
ਇੱਕ ਹਿੰਟ ਦੇ ਦਿੰਦੀ ਆ, ਬੁਝਾਰਤ ਦੇ ਆਨਸਰ ਵਿੱਚ ਤਿਤਲੀ ਦਾ ਕੋਈ ਲੈਣਾ ਦੇਣਾ ਨਹੀਂ।
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ, ਤਾਂ ਹੀ ਬੁਝਾਰਤਾ। ਨੋ ਆਈਡੀਆ, ਵੈਸੇ ਮੈਨੂੰ ਪਤਾ ਨਹੀਂ।
ਨਹੀਂ ਪਤਾ।
ਸੋਚ ਤਾਂ ਇੱਧਰ ਹੈ ਜੇ ਤੈਨੂੰ ਪਤਾ ਹੈ। ਹੈਂ?
ਨਾ।
ਨਹੀਂ ਨਹੀਂ, ਦੂਜੀ ਪੁੱਛੋ ਕੋਈ ਸੌਖੀ ਜੀ। ਹਾਂ ਹਾਂ।
ਚਲੋ ਇੱਕ ਕੁਐਸਚਨ ਪੁੱਛ ਲੈਂਦੀ ਆ ਹੋਰ। ਇੰਗਲਿਸ਼ 'ਚ ਈ ਤੋਂ ਬਾਅਦ ਕੀ ਆਂਦਾ?
ਕੀ ਕੀ ਕੀ?
ਐਫ
ਇੰਗਲਿਸ਼ 'ਚ ਈ ਤੋਂ ਬਾਅਦ ਕੀ ਆਂਦਾ?
ਆਈ ਐਨ ਆਂਦਾ, ਐਨ ਆਂਦਾ, ਐਨ।
ਐਫ ਹੀ ਆਂਦਾ।
ਨਹੀਂ ਨਹੀਂ, ਐਨ ਆਂਦਾ ਇੰਗਲਿਸ਼ ਚ।
ਈ ਇੰਗਲਿਸ਼ E N.
ENGLIS।
ਮੈਂ ਤਾਂ ਇੰਗਲਿਸ਼ 'ਚ ਪੁੱਛਿਆ, ਇੰਗਲਿਸ਼ 'ਚ ਈ ਤੋਂ ਬਾਅਦ ਐਫ ਆਂਦਾ ਆਬਵੀਅਸ।
ਦੋਵਾਂ ਚ ਹੁੰਦਾ ਤਾਂ ਐਫ ਆਂਦਾ ਹੈ, ਜੇ ਇੰਗਲਿਸ਼ ਸਪੈਲ ਕਰੂੰਗੇ ਤਾਂ ਫਿਰ ਐਨ ਆਂਦਾ ਹੈ।
ਹਾਂ, ਫਿਰ ਤਾਂ ਨਹੀਂ ਆਂਦਾ।
ਨਹੀਂ, ਪਹਿਲਾਂ ਤੁਸੀਂ ਸ਼ੋਰ ਹੋ ਜਾਓ ਕੀ ਆਂਦਾ।
ਤੁਸੀਂ ਦੱਸੋ ਨਾ, ਸਪੈਲ ਪੁੱਛ ਰਹੇ ਹੋ ਕਿ
ਜੇ ਤੁਹਾਡਾ ਕੁਐਸਚਨ ਸੀਗਾ
ਮੈਂ ਤਾਂ ਤੁਹਾਨੂੰ ਸਿੰਪਲੀ ਪੁੱਛ।
ਨਹੀਂ?
ਇੰਗਲਿਸ਼ ਤੇ ਈ ਤੋਂ ਆਫਟਰ ਕੀ ਆਂਦਾ, ਤੇ ਐਫ ਹੀ ਆਂਦਾ।
ਇੰਗਲਿਸ਼ ਚ ਬਾਅਦ ਈ ਤੋਂ ਬਾਅਦ ਐਨ ਹੀ ਆਂਦਾ ਹੈ।
ਐਫ ਆਂਦਾ।
ਨਹੀਂ, ਐਨ ਹੀ ਆਂਦਾ ਹੈ।
ਦੋਨੋਂ ਕੰਫਿਊਜ਼ ਹੋ।
ਨਹੀਂ, ਐਨ ਹੀ ਆਂਦਾ ਹੈ ਇੰਗਲਿਸ਼ ਚ, ਉਹ ਤੋਂ
ਮੈਂ ਤਾਂ ਸ਼ੋਰ ਆ, ਡੈਮ ਸ਼ੋਰ ਆ।
ਐਫ ਆਂਦਾ।
ਬਾਅਦ ਆਂਦਾ।
ਮੈਂ ਤਾਂ ਡੈਮ ਅਲਫਾਬੈਟ ਚ ਤਾਂ ਐਫ ਹੀ ਆ।
ਅਲਫਾਬੈਟ ਚ ਈ ਤੋਂ ਬਾਅਦ ਐਫ ਆਂਦਾ ਹੈ, ਠੀਕ ਹੈ।
ਅਲਫਾਬੈਟ 'ਚ ਈ ਤੋਂ ਬਾਅਦ ਐਫ ਆਂਦਾ।
ਸਾਡਾ ਕੁਐਸਚਨ ਇਹ
ਇਹ ਕੈਨੇਡਾ ਤੋਂ ਆਇਆ।
ਇੰਗਲਿਸ਼
ਸਾਡਾ ਕੁਐਸਚਨ ਸੀਗਾ ਈ ਤੋਂ ਬਾਅਦ ਕੀ ਆਂਦਾ।
ਮੈਂ ਕਿਹਾ ਇੰਗਲਿਸ਼ ਦੇ ਵਿੱਚ ਈ ਤੋਂ ਬਾਅਦ ਕੀ ਆਇਆ?
ਉਹ ਤਾਂ ਆਬਵੀਅਸਲੀ ਐਨ ਹੀ ਆਂਦਾ।
ਕੁਐਸਚਨ ਮੇਰਾ ਇਹ ਆ।
ਆਈਕਿਊ ਘੱਟ ਹੈ ਇਹਦਾ।
ਚਲ, thank you so much, nice to meet you. ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਤਿੰਨ ਪੈਰਾਂ ਵਾਲੀ ਤਿਤਲੀ। ਹੁਣ ਤਿਤਲੀਆਂ ਦਾ
ਤਿਤਲੀਆਂ ਦੇ ਪੈਰ ਨਾ ਗਿਣਨ ਲੱਗ ਜਿਓ ਹੁਣ, ਕਿਉਂਕਿ ਇਸ ਕੁਐਸਚਨ ਦੇ ਵਿੱਚ ਤਿਤਲੀ ਨਾਲ ਕੋਈ ਲੈਣਾ ਦੇਣਾ ਨਹੀਂ ਆ।
ਮੈਨੂੰ ਤਾਂ ਭੂੰਡ ਲੱਗਦਾ ਆ।
ਨਹੀਂ, I have no idea.
No, I have no idea.
ਨਾ।
Thank you. ਸਤਿ ਸ਼੍ਰੀ ਅਕਾਲ। ਇੱਕ ਬੁਝਾਰਤ ਪੁੱਛ ਲਾਂ? ਸਾਰੇ ਆ ਜਾਓ, ਬੁਝਾਰਤਾਂ ਬੁੱਝੀਆਂ ਹੋਣੀਆਂ ਸਾਰਿਆਂ ਦੇ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਆਹ ਸਰਦੀਆਂ 'ਚ ਨਹੀਂ ਆਉਂਦੀ ਹੋਣੀ। ਨਹੀਂ, ਇਹ ਗਲਤ ਹੈ।
ਤਿੰਨ ਪੈਰਾਂ ਵਾਲੀ ਤਿਤਲੀ ਕਿਹੜੀ ਹੋਈ?
ਇਹ ਤਾਂ ਇਹ ਤਾਂ ਟਾਈਮ ਹੈ।
ਆਹੋ।
ਨਹੀਂ ਨਾਤੀ।
ਨਹਾ ਖੰਭ ਗਿੱਲੇ ਹੋਏ ਨੇ।
ਨਹੀਂ ਨਹੀਂ, ਸੱਚੀ ਨਹੀਂ। ਤੁਸੀਂ ਝੂਠ ਬੋਲੀ ਜਾਂਦੇ, ਨਾਤੀ ਨਹੀਂ।
ਅੱਜ ਤਾਂ ਦਰਬਾਰ ਸਾਹਿਬ ਜਾ ਨਹਾ ਨਹੀਂ ਆਏ।
ਨਹੀਂ, ਸੌਰੀ, ਨਹੀਂ ਹੁੰਦੀ।
ਖੰਭ ਗਿੱਲੇ ਹੋਏ ਨੇ ਨਾ ਉਹਦੇ, ਫਿਰ ਜੇ ਨਹਾ ਕੇ ਨਿਕਲ ਕੋਈ ਸੁੱਕੀ।
ਨਹੀਂ, ਵੈਸੇ ਤਿਤਲੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਇਸ ਮੌਕੇ।
ਤੁਸੀਂ ਕਹਿਣਾ ਤਿੰਨ ਪੈਰਾਂ ਤੇ ਨਹਾ ਧੋ ਕੇ ਨਿਕਲੀ।
ਤਿਤਲੀ ਵੀ ਗਿਆ ਨਾ।
ਬੁਝਾਰਤ ਦਾ ਤਿਤਲੀ ਨਾਲ ਕੋਈ ਲੈਣਾ।
ਓਕੇ ਓਕੇ ਭਾਜੀ, ਆਇਆ ਕੋਈ ਦਿਮਾਗ 'ਚ?
ਤੁਹਾਡੇ ਤੇ ਪੂਰਾ ਵਿਸ਼ਵਾਸ ਹੈ ਇਹਨਾਂ ਨੂੰ।
ਮੈਨੂੰ ਆਪਣੇ ਆਪ ਤੇ ਇੰਨੀ
ਲੋਕਾਂ ਨੂੰ ਭਗਵੰਤ ਮਾਨ ਤੇ ਸੀਗੇ, ਉਹ ਤੁਹਾਡੇ ਤੇ ਵਿਸ਼ਵਾਸ ਆ।
ਜਿੰਨਾ ਉਹਨੇ ਜਿੱਤੇ ਹੁੰਦਾ ਮੈਂ ਚੜ ਦੇਣੀ ਆ।
ਜਿੰਨੀ ਖੇ ਉਹਨੇ ਕੋਈ ਨਹੀਂ ਖਾਈ।
ਉਹਨੇ ਮੈਂ ਵੀ ਰਹਿਣਾ। ਇਹ ਗੱਲ ਤੁਸੀਂ ਪਹਿਲਾਂ ਸੁਖਬੀਰ ਬਾਦਲ ਨੂੰ ਪੁੱਛਣੀ ਸੀ, ਉਹ ਜਵਾਬ ਦਊ, ਮੈਂ ਦੱਸ ਦੇਣਾ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਨਿਕਲੀ। ਛੱਲੀ ਤਾਂ ਹੋ ਨਹੀਂ ਸਕਦੀ।
ਛੱਲੀ ਖਾਣ ਵਾਲੀ ਚੀਜ਼ ਆ, ਮੈਂ ਆਨਸਰ
ਵਾਲੀ ਚੀਜ਼ ਮੈਨੂੰ ਲੱਗਦਾ ਸੀ ਤਾਂ ਹੀ ਕਿਹਾ ਛੱਲੀ ਨਹੀਂ ਸੀ ਉਹ ਤਾਂ ਨਹਾ ਧੋ ਕੇ ਕੁਲਫ।
ਆਮ ਤੌਰ ਤੇ ਘਰ ਦੇ ਵਿੱਚ ਆਉਂਦੀ ਆ।
ਆਮ ਤੌਰ ਤੇ ਘਰ 'ਚ ਹੀ ਆਉਂਦੀ ਹੈ।
ਤੁਸੀਂ ਬਾਹਰੋਂ ਆਏ, ਪ੍ਰਾਹੁਣੇ ਆਏ?
ਹਾਂਜੀ, ਬਾਹਰੋਂ।
ਤੇ ਤੁਹਾਡੇ ਲਈ ਸ਼ਾਇਦ ਮੰਗਵਾਈ ਵੀ ਹੋਣੀ ਜਿਹੜੇ ਜਿਨ੍ਹਾਂ ਦੇ ਘਰ ਤੁਸੀਂ ਆਏ ਹੋ।
ਚਮਚਮ ਨਹੀਂ।
ਚਮਚਮ ਨਹੀਂ, ਚਮਚਮ ਹੀ ਖਾਧਾ ਆ ਕੇ।
ਉਹ ਵੀ ਨਹੀਂ ਚਲਾਇਆ ਸਾਨੂੰ ਇਹਨਾਂ ਨੇ, ਉਹ ਵੀ ਨਹੀਂ ਚਲਾਇਆ।
ਕੀ ਕੀ ਸਨੈਕਸ ਰੱਖੇ ਸੀ ਤੁਹਾਡੇ ਆਏ ਤੇ?
ਮਨਚੂਰੀਅਨ, ਨੂਡਲਸ, ਸੈਂਡਵਿਚ, ਬਰਗਰ ਤਾਂ ਨਹੀਂ ਹੋ ਸਕਦਾ। ਸਮੋਸਾ ਵੀ ਨਹੀਂ ਹੋ ਸਕਦਾ।
ਵਾਈ, ਸਮੋਸਾ ਕਿਉਂ ਨਹੀਂ ਹੁੰਦਾ?
ਸਮੋਸਾ ਹੀ ਆ ਸਮੋਸਾ।
ਹਾਂ, ਤੁਸੀਂ ਕਿਹਾ ਸਮੋਸਾ ਵੀ ਨਹੀਂ ਹੁੰਦਾ, ਕਿਉਂ ਨਹੀਂ?
ਤਿੰਨ ਤੋਂ ਹੋਰ ਤਿੰਨ ਜੋਣਾ ਨਾ ਕੇ ਤੇ ਚਟਨੀ ਦੇ ਵਿੱਚ ਪਾ ਕੇ ਹੈ।
ਨਹੀਂ, ਜਦੋਂ ਤੇਲ ਦੇ ਵਿੱਚੋਂ
ਤੇਲ ਚੋਂ ਨਿਕਲਦੀ ਹੈ, ਤਿੰਨ ਉਹ ਟ੍ਰਾਇੰਗਲ ਹੈ ਨਾ ਉਹਦਾ, ਤਾਂ ਕਰਕੇ।
ਹੁੰਦੀ। ਚਲ, thank you so much. ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ, ਕੀ ਆਈਡੀਆ ਹੋ ਸਕਦਾ?
ਤਿੰਨ ਪੈਰਾਂ ਵਾਲੀ ਤਿਤਲੀ
ਨਹਾ ਕੇ ਬਾਹਰ ਨਿਕਲੀ।
ਇਸ ਬੁਝਾਰਤ ਦੇ ਵਿੱਚ ਤਿਤਲੀ ਦਾ ਕੋਈ ਸੰਬੰਧ ਨਹੀਂ ਆਨਸਰ।
ਫਿਰ ਮੂੰਗਫਲੀ ਹੋਣੀ ਫਿਰ।
ਮੂੰਗਫਲੀ ਤਿੰਨ ਪੈਰਾਂ ਵਾਲੀ ਕਿੱਥੋਂ?
ਅੱਜ ਉਹ ਟੁੱਟ ਗਏ ਤਾਂ ਤਿੰਨ ਪੈਰ ਹੀ ਹੋ ਗਏ।
ਨਹਾ ਧੋ ਕੇ ਕਿੱਥੋਂ ਆਉਂਦੀ?
ਇਹ ਮੂੰਹ ਚੋਂ ਬਾਹਰ ਆਣੀ।
ਦੱਸ ਦੇ।
ਮੇਰੇ ਕੋਈ ਆਈਡੀਆ, ਕੋਈ ਆਈਡੀਆ।
ਸ਼ਰਮਾ ਨਾ, ਦੱਸ ਦੇ ਕੋਈ।
ਕੋਈ ਆਈਡੀਆ ਹੋਊਗਾ ਤਾਂ ਦੱਸੂਗਾ। ਕੋਈ ਹੂੰ।
ਖਾਣ ਵਾਲੀ ਚੀਜ਼। ਖਾਧੀ ਹੋਣੀ ਆ ਤੁਸੀਂ ਸਾਰਿਆਂ ਨੇ, ਮੋਸਟਲੀ ਖਾਧੀ ਆ।
ਦੇ ਦਿਓ ਫਿਰ ਜੇ ਖਾ।
ਖਾਣ ਵਾਲੀ ਚੀਜ਼ ਆ, ਇਸ ਤੋਂ ਬਾਅਦ ਕਿ ਮੈਂ ਸਾਰਿਆਂ ਨੇ ਹੀ ਖਾਧੀ ਆ, ਹਰ ਘਰ ਚ ਆਂਦੀ ਆਂਦੀ ਆ।
ਫਾਸਟ ਫੂਡ ਆ ਕਿ ਉਦਾਂ?
ਪਰੌਣੇ ਆਂਦੇ ਤੁਹਾਡੇ ਘਰੇ?
ਨਹੀਂ, ਬੁਲਾਈਦਾ ਨਹੀਂ।
ਸਮੋਸਾ ਤਾਂ ਨਹੀਂ ਕਿਤੇ? ਸਮੋਸਾ ਤਾਂ ਨਹੀਂ?
ਸਮੋਸਾ ਕਿੱਦਾਂ ਗੈਸ ਕੀਤਾ?
ਉਹ ਤਿੰਨ ਕੋਨੇ ਜਿਹੇ ਹੁੰਦੇ ਉਹਦੇ, ਤੇਲ ਚੋਂ ਫਰਾਈ ਜਿਹਾ ਕਰਕੇ ਕੱਢ ਦਿੰਦੇ।
ਕਹਿੰਦੇ ਤਾਂ ਹੋ ਵੀ ਸਕਦਾ।
ਹਨਾ, ਬਸ ਮੰਨ ਲਓ ਹੁਣ।
Thank you. ਸੋ ਇਹ ਸੀ ਅੱਜ ਦਾ ਸਵਾਲ। I hope ਤੁਹਾਨੂੰ ਇਸ ਸਵਾਲ ਦਾ ਜਵਾਬ ਜ਼ਰੂਰ ਮਿਲ ਗਿਆ ਹੋਣਾ ਹੈ। ਪਹਿਲਾ ਸਵਾਲ ਕੀ ਸੀ, ਉਹ ਸੁਣ ਲਓ ਕਿ ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ, ਜਿਸ ਦਾ ਸਹੀ ਜਵਾਬ ਹੈ ਸਮੋਸਾ। ਤੁਹਾਡੇ ਘਰ ਦੇ ਵਿੱਚ ਅਕਸਰ ਇਹ ਸਨੈਕਸ ਦੇ ਤੌਰ ਤੇ ਆਂਦਾ ਹੋਵੇਗਾ, ਹਰ ਕੋਈ ਇਸ ਨੂੰ ਚਾਅ ਦੇ ਨਾਲ ਖਾਂਦਾ ਹੋਵੇਗਾ। ਸੋ ਇਹ ਸੀ ਅੱਜ ਦਾ ਖਾਸ ਸਵਾਲ। ਅਗਲੇ ਹਫਤੇ ਇੱਕ ਨਵੇਂ ਸਵਾਲ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜਦ ਤੱਕ ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਕੈਮਰਾਮੈਨ ਅੰਕਿਤ ਗੁਪਤਾ ਦੇ ਨਾਲ ਮੇਗਾ ਸੇਠੀ, ਜਲੰਧਰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਮੈਂ ਆਪਣਾ ਸ਼ੋਅ ਲੈ ਕੇ। ਪਹਿਲਾਂ ਤੁਹਾਨੂੰ ਬੁਝਾਰਤ ਦੱਸ ਦਿੰਦੇ ਹਾਂ ਕਿ ਬੁਝਾਰਤ ਕੀ ਹੈ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਉਹ ਪੂਟਰੀ ਜਿਹੜੀ ਹੁੰਦੀ ਆ, ਪੂਟਰੀ।
ਨਹਾ ਧੋ ਕੇ ਕਿੱਥੋਂ ਆਈ ਉਹ?
ਨਹੀਂ ਪਤਾ, ਧਵਾ ਕੇ ਕੱਢ ਲਾਂਗੇ ਬਾਹਰ।
ਕੱਢਾਂਗੇ ਉਹਨੂੰ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ। ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ Punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਇਹ ਗੱਲ ਤੁਸੀਂ ਪਹਿਲਾਂ ਸੁਖਬੀਰ ਬਾਦਲ ਨੂੰ ਪੁੱਛਣੀ ਸੀ।
ਤੇ ਬੱਕਰਾ ਹੋਊਗਾ ਤਿੰਨਾਂ ਲੱਤਾਂ, ਹਲਾਲ ਕਰਨ ਤੋਂ ਪਹਿਲਾਂ ਧੋ
ਤਿੰਨ ਪੈਰਾਂ ਵਾਲੀ ਹੈਗੀ ਤਿਤਲੀ ਦੁਨੀਆ ਤੇ?
ਹੋਊਗੀ ਤਾਂ ਹੀ।
ਚੱਪਲਾਂ।
ਤਿੰਨ ਪੈਰਾਂ ਦੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਰਜਾਈ, ਰਜਾਈ।
ਮੈਨੂੰ ਤਾਂ ਭੂੰਡ ਲੱਗਦਾ।
ਤਾਂ ਨਹੀਂ ਜ਼ਿਆਦਾ ਸਾਡੇ ਭਰਾ ਦਾ ਦਿਲ ਟੁੱਟ ਗਿਆ, ਤਾਂ ਕਰਕੇ ਕੋਈ ਗੱਲ ਨਹੀਂ ਆ।
ਕਿੱਸਾ ਉਹੀ ਸੁਣਾ ਦਿਓ।
ਗੁੱਸਾ ਵੇੜੋ ਕਿਹੜਾ ਸੁਣਾਉਣਾ, ਕੋਈ ਵੀ ਨਹੀਂ। ਕਹਿੰਦਾ ਮੇਰਾ ਆਸਾ ਪਾਸਾ ਲੁੱਟ ਲੈ ਗਈ, ਨਿੱਕੀ ਰੋਣਾ ਖੱਬੇ ਸੱਜੇ ਨੂੰ। ਇੱਕ ਦਿਨ ਮੈਨੂੰ ਮਾਂ ਪੁੱਛਦੀ ਦਾਰੂ ਦੇ ਨਾ ਰੱਜੇ ਨੂੰ, ਕਹਿੰਦੀ ਚੁੱਪ ਜਾ ਕਾਤੋਂ ਰਹਿਣਾ ਏ? ਮੈਂ ਕਿਹਾ ਟੁੱਟੀਆਂ ਆਸਾਂ ਜੁੜੀਆਂ ਨੇ। ਕਹਿੰਦੀ ਅੱਗੇ ਵਧਣਾ ਸਿੱਖ ਪੁੱਤਰਾ, ਜੱਗ ਤੇ ਲੱਖੇ ਕੁੜੀਆਂ ਨੇ। ਮੈਂ ਕਿਹਾ ਦਿਲ ਮੇਰਾ ਇਹ ਗੱਲ ਨਹੀਂ ਮੰਨਦਾ ਕਿ ਦਿਲ ਉਹਦਾ ਕਿਸੇ ਗੈਰ ਤੇ ਹਾਰ ਗਿਆ, ਜੱਗ ਤੇ ਲੱਖੇ ਕੁੜੀਆਂ ਨੇ, ਪਰ ਸਾਡੇ ਪਾਦਾ ਜੱਗ ਹੀ ਮਾਰ ਗਿਆ। ਆਏ।
ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ, ਆਦਾਬ। ਸੋ ਕਿਵੇਂ ਹੋ ਦੋਸਤੋ? I hope ਸਾਰੇ ਤੁਸੀਂ ਠੀਕ ਹੋਵੋਗੇ। ਤਾਂ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਮੈਂ ਆਪਣਾ ਸ਼ੋਅ ਲੈ ਕੇ, ਜਿਸ ਦਾ ਜੋ ਕਿ ਤੁਹਾਡਾ ਵੀ ਬੇਹੱਦ ਹੀ ਪਸੰਦੀਦਾ ਸ਼ੋਅ ਹੈ, ਜਿਸ ਦਾ ਨਾਮ ਹੈ ਚੈਲੰਜ ਵਿਦ ਮੇਗਾ। ਤੇ ਇੱਕ ਹੋਰ ਪ੍ਰਸ਼ਨ ਲੈ ਕੇ, ਇੱਕ ਹੋਰ ਕੁਐਸਚਨ ਲੈ ਕੇ ਤੁਹਾਡੇ ਸਾਹਮਣੇ ਆ ਚੁੱਕੇ ਹਾਂ। ਅੱਜ ਦਾ ਖਾਸ ਸਵਾਲ ਕੀ ਹੈ, ਇਸ ਨੂੰ ਪਹਿਲਾਂ ਧਿਆਨ ਦੇ ਨਾਲ ਸੁਣ ਲਵੋ। ਇਹ ਇੱਕ ਬੁਝਾਰਤ ਹੈ, ਇੱਕ ਮੁਹਾਵਰਾ ਹੈ, ਅਕਸਰ ਹੀ ਤੁਸੀਂ ਸੁਣੀ ਹੋਵੇਗੀ। ਤੇ ਤੁਹਾਨੂੰ ਦੱਸ ਦਈਏ ਕਿ ਇਹੋ ਚੀਜ਼ ਹੈ ਜੋ ਹਰ ਕਿਸੇ ਨੇ ਖਾਧੀ ਹੋਵੇਗੀ, ਖਾਧੀ ਵੀ ਹੋਵੇਗੀ ਜਾਂ ਹਰ ਕਿਸੇ ਦੇ ਘਰ ਦੇ ਵਿੱਚ ਆਂਦੀ ਵੀ ਹੋਵੇਗੀ। ਪਹਿਲਾਂ ਤੁਹਾਨੂੰ ਬੁਝਾਰਤ ਦੱਸ ਦਿੰਦੇ ਹਾਂ ਕਿ ਬੁਝਾਰਤ ਕੀ ਹੈ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ। ਜਲਦ ਤੋਂ ਜਲਦੀ ਦਿਮਾਗ ਦੌੜਾਉਣਾ ਸ਼ੁਰੂ ਕਰ ਦਿਓ। I hope, ਮੈਨੂੰ ਲੱਗਦਾ ਕਿ ਹੁਣ ਤੱਕ ਅੱਧੇ ਨਾਲੋਂ ਜ਼ਿਆਦਾ ਲੋਕਾਂ ਨੂੰ ਇਸ ਬਾਰੇ ਪਤਾ ਚੱਲ ਚੁੱਕਿਆ ਹੋਵੇਗਾ ਕਿ ਕਿਹੜੀ ਅਜਿਹੀ ਤਿਤਲੀ ਹੈ ਜੋ ਨਹਾ ਧੋ ਕੇ ਬਾਹਰ ਨਿਕਲਦੀ ਹੈ ਤੇ ਜੋ ਕਿ ਹਰ ਘਰ ਦੇ ਵਿੱਚ ਹਰ ਇੱਕ ਬੰਦੇ ਨੇ ਜ਼ਰੂਰ ਖਾ ਕੇ ਦੇਖੀ ਹੋਵੇਗੀ ਜਾਂ ਹਰ ਇੱਕ ਘਰ ਦੇ ਵਿੱਚ ਜ਼ਰੂਰ ਆਈ ਹੋਵੇਗੀ। ਜਲਦ ਤੋਂ ਜਲਦੀ ਜਵਾਬ ਦਿੰਦੇ ਰਹੋ। ਇਸ ਵੀਡੀਓ ਦੇ ਅੰਤ ਵਿੱਚ ਇਸ ਸਵਾਲ ਦਾ ਜਵਾਬ ਦੇਵਾਂਗੇ। ਜਦ ਤੱਕ ਤੁਸੀਂ ਜੁੜੇ ਰਹੋ ਸਾਡੇ ਨਾਲ ਤੇ ਇੰਨੇ ਨੂੰ ਆਪਾਂ ਲੋਕਾਂ ਦੇ ਰਿਵਿਊ ਲੈਂਦੇ ਹਾਂ ਕਿ ਲੋਕਾਂ ਨੂੰ ਇਸ ਸਵਾਲ ਦਾ ਜਵਾਬ ਪਤਾ ਹੈ ਜਾਂ ਨਹੀਂ। ਸਾਡੇ ਨਾਲ ਅੰਤ ਤੱਕ ਜ਼ਰੂਰ ਜੁੜੇ ਰਹੀਓ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਗੋਪੀ ਸਾਡਾ।
ਤਿੰਨ ਪੈਰ ਆ ਤੁਹਾਡੇ?
ਨਹੀਂ, ਇਹਦਾ ਨਹੀਂ ਪਤਾ।
ਇੱਕ ਤੋੜ ਦਿੰਦੇ ਆ।
ਦੱਸੋ।
ਬਈ।
ਸੋਚ ਲਓ ਪਹਿਲੇ, ਤੁਸੀਂ ਕੁਇਟ ਕਰਤੀ ਇੰਨੀ ਜਲਦੀ।
ਤਿੰਨ ਪੈਰ ਵਾਲੀ।
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਉਹ ਪੂਟਰੀ ਜਿਹੜੀ ਹੁੰਦੀ ਆ, ਪੂਟਰੀ।
ਨਹਾ ਧੋ ਕੇ ਕਿੱਥੋਂ ਆਈ ਉਹ?
ਨਹੀਂ ਬੱਲੇ ਧਵਾ ਕੇ ਕੱਢ ਲਾਂਗੇ ਬਾਹਰ।
ਉਹ ਧੋ ਧੂ ਕੇ ਕੱਢਾਂਗੇ ਉਹਨੂੰ।
ਬਹੁਤ ਸ਼ੌਕ ਹੋਈ ਹੋਣੀ ਆ। ਟੈਂਪੂ ਤਾਂ ਨਹੀਂ?
ਨਹੀਂ।
ਨਹਾ ਧੋ ਕੇ ਕੌਣ ਨਿਕਲਦਾ ਹੁੰਦਾ ਬਾਹਰ? ਨਹਾ ਧੋ ਕੇ ਤਾਂ ਬੰਦੇ ਹੀ ਨਿਕਲਦੇ ਆ ਬਾਹਰ।
ਕੱਢੀ ਦੀ ਆ ਗੱਡੀ।
ਉਹ ਪੂਟਰੀ ਕਹਿੰਦਾ ਉਹ ਜਿਹੜੀ ਆਹੋ।
ਭੁੱਟਰੀ ਨੂੰ ਵੀ ਕੱਪੜਾ ਮਾਰਨਾ ਹੀ ਆ।
ਨਹੀਂ, ਉਹਨਾਂ ਚ ਕੁਝ ਨਹੀਂ ਆ।
ਧੋ ਕੇ ਹੀ ਕੱਢਦੇ ਹੁੰਦੇ ਬਾਹਰ।
ਧੋ ਕੇ ਕੱਢੀ ਦੀ ਬਾਹਰ।
ਨਹੀਂ, ਖਾਣ ਵਾਲੀ ਚੀਜ਼ ਆ।
ਉਹ ਖਾਣ ਵਾਲੀ ਚੀਜ਼ ਆ।
ਖਾਣ ਵਾਲੀ ਚੀਜ਼ ਹੈ ਜੀ।
ਖਾਣ ਵਾਲੀ ਦੇ ਤਿੰਨ ਪੈਰ ਕਿਹੜੇ ਹੋ ਗਏ? ਕੁੱਕੜ ਹੋਊਗਾ ਦੋ ਲੱਤਾਂ ਵਾਲਾ ਹੁੰਦਾ ਉਹ।
ਕੁੱਕੜ ਵੀ।
ਕੁੱਕੜ ਦੀਆਂ ਵੀ ਦੋ ਲੱਤਾਂ ਤਿੰਨ।
ਕੋਈ ਬੱਕਰਾ ਹੋਊਗਾ ਤਿੰਨਾਂ ਲੱਤਾਂ, ਹਲਾਲ ਕਰਨ ਤੋਂ ਪਹਿਲਾਂ ਧੋਂਦੇ ਆ ਨਾ।
ਨਹੀਂ, thank you. ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਅਸੀਂ ਤਾਂ ਨਹਾਉਂਦੇ ਨਹੀਂ।
ਕਿੰਨੇ ਦਿਨ ਹੋ ਗਏ ਨਹਾਤਿਆਂ ਨੂੰ?
ਹਾਂਜੀ।
ਕਿੰਨੇ ਦਿਨ ਹੋ ਗਏ ਨਹਾਤਿਆਂ?
ਰੋਜ਼ ਨਹਾਈਦਾ ਦੋ ਵਾਰੀ ਨਾ, ਨੀਂਦ ਨਹੀਂ ਆਉਂਦੀ।
ਇਸ ਤੱਕ ਚਲੋ ਫਿਰ ਬੁਝਾਰਤ ਦਾ ਜਵਾਬ।
ਕੀ ਜਵਾਰਤ ਕੀ ਆ?
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਤਿੰਨ ਪੈਰਾਂ ਵਾਲੀ ਹੈਗੀ ਤਿਤਲੀ ਦੁਨੀਆ ਤੇ?
ਹੋਊਗੀ ਤਾਂ ਹੀ ਆ ਬੱਚੀ।
ਨਹੀਂ ਪਤਾ।
ਨਹੀਂ ਪਤਾ।
ਤਿਤਲੀ ਨਹਾਉਂਦੀ ਨਹੀਂ, ਪਹਿਲੀ ਗੱਲ ਤਾਂ ਤਿਤਲੀ ਨੇ ਮਾਰਨਾ।
ਤਿਤਲੀ ਨੂੰ ਮਾਰਨਾ ਅੱਗੇ ਉਹਦਾ ਸੁੰਗੜ ਜਾਣੀ ਵਿਚਾਰੀ।
ਆਹ। ਹੋਰ ਕੋਈ ਨਹੀਂ।
ਹਾਈ, ਮੈਨੂੰ ਲੱਗਦਾ ਸਵਾਲ ਦਾ ਖੁਦ ਜਵਾਬ ਦੇਣਾ ਆਇਆ ਨਾ।
ਨਹੀਂ ਨਹੀਂ, ਖੁਦ ਨਹੀਂ ਦੇਣਾ ਇਹ, ਉਹ ਮੁੰਡੇ ਦੀ ਅਸੀਂ ਬੇਇੱਜ਼ਤੀ ਕਰਨ ਆਏ ਸੀਗੇ।
ਫਿਰ ਆਪਣੀ ਵੀ ਕਰਾ ਲਓ ਥੋੜ੍ਹੀ।
ਨਹੀਂ ਨਹੀਂ, ਅਸੀਂ ਆਪਣੀ।
ਅੱਛਾ, ਜਵਾਬ ਹੀ ਦੇ ਦਿਓ ਫਿਰ।
ਨਹੀਂ ਨਹੀਂ, ਆ ਦਿੰਦਾ ਮੁੰਡਾ।
ਦੱਸੋ ਕਿਹੜੀ ਗੱਲ?
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਦੱਸ ਆਪਣਾ ਤਾਂ
ਨਾ ਤਾਂ ਨਹੀਂ।
ਕਹਿੰਦੇ ਤੁਹਾਡੀ ਬੇਇੱਜ਼ਤੀ ਕਰਨ ਆਏ ਸੀ, ਤੁਸੀਂ ਵੀ ਮਾੜੀ ਜਿਹੀ ਕਰ ਦਿਓ।
ਨਹੀਂ, ਸਾਡੀ ਨਹੀਂ ਹੁੰਦੀ ਭਾਈ, ਉਹਨੇ ਨਹੀਂ ਕਰਦੇ।
ਮੈਡਮ, ਦੁਬਾਰਾ ਬੋਲਿਓ।
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਚੱਪਲਾਂ।
ਚੱਪਲਾਂ ਕਿਵੇਂ?
ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਚੱਪਲਾਂ ਕਿਹਾ, ਤੁਹਾਡੇ ਫਰੈਂਡ ਨੇ, ਤੁਸੀਂ ਦੱਸੋ।
ਦੱਸ।
ਕੀ ਸੋਚ ਕੇ ਗਿਆ?
ਮੈਡਮ, ਸੋਚ ਸਮਝ ਕੇ ਕੀ ਕਹੀਦਾ ਵਾ?
ਪਤਾ ਨਹੀਂ ਮੈਡਮ।
ਨਹੀਂ ਨਹੀਂ, ਤੁਸੀਂ ਦੱਸੋ।
ਮੈਂ ਤਾਂ ਦੱਸ ਹੀ ਆਫ ਕੈਮਰਾ ਦੱਸੋ।
ਤੇ ਫਿਰ ਦੱਸ।
ਹਾਰ ਗਏ ਸੀ।
ਉਹ ਕੈਮਰਾ
ਔਨ ਕੈਮਰਾ ਤਾਂ ਫਿਰ ਬਾਕੀ ਆਡੀਅੰਸ ਨੂੰ ਵੀ ਪਤਾ ਲੱਗ ਜਾਣਾ।
ਫਿਰ ਪਤਾ ਲੱਗਣਾ ਚਾਹੀਦਾ ਮੈਡਮ, ਮਾੜਾ ਜਿਹਾ ਸਾਨੂੰ ਵੀ ਪਤਾ ਲੱਗ ਜਾਏਗਾ।
ਸੋਚ ਲਓ, ਥੋੜਾ ਜਿਹਾ ਦਿਮਾਗ ਲਾ ਲਓ, ਦੁਬਾਰਾ ਆ ਜਾਂਦੇ ਤੁਹਾਡੇ।
ਦਿਮਾਗ ਹੁੰਦਾ ਤੇ ਅਸੀਂ ਇੱਥੇ ਹੋਣਾ ਸੀ ਮੈਡਮ।
ਫਿਰ ਕਿੱਥੇ ਹੋਣਾ ਸੀ?
ਬਾਹਰ ਹੋਣਾ ਸੀ।
ਅੱਛਾ, ਜਿਹੜੇ ਬਾਹਰ ਹੋਣਾ ਇਹ ਦਿਮਾਗ ਆ।
ਇੱਕ ਸਵਾਲ ਆ, ਇੱਕ ਅੰਨਾ ਆ, ਇੱਕ ਬੋਲਾ ਆ, ਇੱਕ ਗੁੰਗਾ ਆ। ਨਿੰਮ ਦੇ ਦਰਖਤ ਥੱਲੇ ਬੈਠੇ ਆ, ਅਮਰੂਦ ਟੁੱਟ ਕੇ ਡਿੱਗਿਆ, ਕਿਹੜਾ ਚੱਕੂ ਪਹਿਲਾਂ? ਦੱਸੋ। ਹਾਂਜੀ, ਨਿੰਮ ਦਾ ਦਰਖਤ।
ਨਿੰਮ ਦੇ ਦਰਖਤ ਤੇ ਅਮਰੂਦ ਕਿੱਥੋਂ ਲੱਗ ਜੂਗਾ? ਬਸ ਚਲੋ। ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਤਿੰਨ ਪੈਰਾਂ ਦੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਇਹਦੀ ਝਾਈ। ਇਹਦੀ ਝਾਈ।
ਨਹੀਂ ਨਹੀਂ, ਝਾਈ ਨਹੀਂ, ਝਾਈ ਨਹੀਂ। ਕੀ ਹੋ ਸਕਦਾ, ਦੱਸੋ ਯਾਰ, ਦੱਸ ਨਾ।
ਨਹਾ ਧੋ ਕੇ ਬਾਹਰ ਨਿਕਲੀ।
ਪੈਰਾਂ ਦੀ ਤਿਤਲੀ।
ਉਹੀ ਹੈ।
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਮੈਂ ਦੱਸ ਦੂੰਗੀ ਆਫ ਕੈਮਰਾ।
ਨਹੀਂ, ਔਨ ਕੈਮਰਾ ਦੱਸੋ।
ਔਨ ਕੈਮਰਾ ਬਾਕੀ ਆਡੀਅੰਸ ਨੂੰ ਵੀ ਪਤਾ ਲੱਗ ਜਾਣਾ।
ਨਹੀਂ, ਫਿਰ ਕੀ ਆਡੀਅੰਸ ਨੂੰ ਪਤਾ ਲੱਗਣ ਦੋ, ਦੱਸੋ ਤੁਸੀਂ।
ਸਾਡਾ ਜਵਾਬ, ਸਵਾਲ ਕੀ ਰਹਿ ਗਿਆ?
ਤਿੰਨ ਪੈਰਾਂ ਦੀ ਤਿਤਲੀ, ਦੁਬਾਰਾ ਰਿਪੀਟ ਕਰੋ।
ਤਿੰਨ ਪੈਰਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ।
ਬਤਕ।
ਬੱਤਖ ਕਿਹੜੇ ਤਿੰਨ ਪੈਰਾਂ ਵਾਲੀ ਹੁੰਦੀ?
ਤੇਰੇ ਪਿਓ ਨੇ ਕਿਹੜੀ ਬਤਕ ਲਾਈ ਤਿੰਨ ਪੈਰਾਂ ਵਾਲੀ? ਦੱਸੋ ਦੱਸੋ ਯਾਰ।
ਖਾਣ ਵਾਲੀ ਚੀਜ਼ ਆ, ਚਲੋ ਹਿੰਟ ਦੇਤਾ ਮੈਂ ਤੁਹਾਨੂੰ।
ਚੀਜ਼ ਆ। ਤਿੰਨ ਪੈਰਾਂ ਵਾਲੀ ਤਿਤਲੀ ਤੇ ਨਹਾ ਧੋ ਕੇ ਬਾਹਰ ਨਿਕਲੀ।
ਉਹੀ ਝਾਈ।
ਨਹੀਂ ਨਹੀਂ, ਖਾਣ ਪੀਣ ਵਾਲੀ ਚੀਜ਼ ਆ ਤਾਂ।
ਖਾਣ ਪੀਣਾ ਜੀ।
ਪਹਿਲਾਂ ਮੈਨੂੰ ਇਹ ਹੀ ਕਿੱਸਾ ਦੱਸ ਦਿਓ, ਤੁਸੀਂ ਬੜਾ ਝਾਈ ਝਾਈ ਕਰ ਰਹੇ ਹੋ, ਇਹ ਕਿੱਸਾ ਕੀ ਆ?
ਇਹ ਕਿੱਸਾ ਇਹਦੀ ਝਾਈ ਦੇ ਤਿੰਨ ਪੈਰ ਆ।
ਝੂਠ ਬੋਲਦਾ, ਝੂਠ ਬੋਲਦਾ, ਏਦਾਂ ਨਹੀਂ ਹੈਗਾ ਕੁਛ।
ਨਹੀਂ ਨਹੀਂ।
ਤਿੰਨ ਪੈਰਾਂ ਵਾਲੀ।
ਖਾਣ ਵਾਲੀ ਚੀਜ਼ ਹੈ, ਹੁਣ ਤਾਂ ਇੰਨਾ ਵੱਡਾ ਹਿੰਟ ਦੇ।
ਫਿਸ਼ ਹੋ ਗਿਆ ਜਾਂ ਫਿਸ਼ ਦੇ ਤਾਂ ਹੁੰਦੇ ਨਹੀਂ ਹਨਾ ਪੈਰ, ਫਿਸ਼ ਦੇ ਤਾਂ ਪੈਰ ਹੁੰਦੇ ਨੇ।
ਤਿੰਨ ਪੈਰ ਕਿਹੜੇ ਫਿਸ਼ ਦੇ ਹੁੰਦੇ ਓਏ? ਤਿੰਨ ਪੈਰਾਂ ਵਾਲੀ ਤਿਤਲੀ
ਇਹ ਬੁਝਾਰਤ ਹੈ, ਬੁਝਾਰਤ ਦਾ ਮਤਲਬ ਹੁੰਦਾ ਕਿ ਇਸ ਦੇ ਵਿੱਚ ਆਨਸਰ ਕੋਈ ਹੋਰ ਹੈ, ਤਿਤਲੀ ਦਾ ਨਹੀਂ ਰਿਲੇਟਡ ਹੋਊਗਾ।
ਬਾਹਰ। ਮਤਲਬ ਖਾਣ ਪੀਣ ਦੇ ਰਿਲੇਟਡ ਚੀਜ਼ ਹੋਊਗੀ ਕੋਈ ਨਾ, ਉਹਦੇ ਰਿਲੇਟਡ ਚੀਜ਼।
ਮੈਂ ਚਾਹੁੰਦੀ ਤੁਸੀਂ ਦਿਮਾਗ ਲਾਓ, ਤੁਸੀਂ ਜਵਾਬ ਦੇਵੋ, ਮੈਂ ਹਿੰਟ ਦੇ ਰਹੀ ਹਾਂ।
ਦਿਮਾਗ ਇਸ ਵੇਲੇ ਚੱਲਦਾ ਨਹੀਂ ਨਾ ਪਿਆ ਸਾਡਾ, ਇਹ ਤੇ ਚੱਕਰ ਆ। ਕਿਹੜੀ ਹੋ ਸਕਦੀ?
ਦਿਮਾਗ ਹੁੰਦਾ ਤੇ ਆਪਾਂ ਮੈਡਮ ਗੇਮਾਂ ਖੇਡਣ ਆਉਂਦੇ।
ਨਹੀਂ, ਦੱਸੋ ਤੁਸੀਂ।
ਦੱਸੋ, ਦੱਸੋ, ਆਪਾਂ ਹਾਰ
ਹੋਰ ਕੋਈ ਪੁੱਛੋ।
ਹੋਰ ਕੋਈ ਪੁੱਛਾਂ? ਪਹਿਲਾਂ ਇਹਦਾ ਤਾਂ ਜਵਾਬ ਦੇ ਦਿਓ।
ਇਹ ਤੁਸੀਂ ਦਿਓ ਨਾ ਜਵਾਬ।
ਚਲੋ ਠੀਕ ਹੈ। ਇੱਕ ਨਿੰਮ ਦਾ ਪੇੜ ਆ, ਨਿੰਮ ਦੇ ਪੇੜ ਥੱਲੇ ਇੱਕ ਅੰਨਾ, ਗੂੰਗਾ ਤੇ ਬਹਿਰਾ ਬੈਠਾ। ਪੇੜ ਤੋਂ ਅਮਰੂਦ ਦਿਖਿਆ, ਅਮਰੂਦ ਡਿੱਗਿਆ, ਪਹਿਲਾਂ ਕੌਣ ਖਾਊਗਾ?
ਅਮਰੂਦ ਦਾ ਪੇੜ ਆ, ਉਹਦੇ ਥੱਲੇ ਗੂੰਗਾ,
ਅੰਨਾ, ਗੂੰਗਾ ਤੇ ਬਹਿਰਾ ਬੈਠਾ, ਪਹਿਲਾਂ ਕੌਣ ਖਾਊਗਾ ਉਹ ਅਮਰੂਦ?
ਜਿਹਨੂੰ ਦਿਖੇਗਾ ਔਰ ਇਹ ਅੰਨਾ ਹੋਇਆ।
ਨਾ, ਗੂੰਗਾ ਤੇ ਬਹਿਰਾ ਬੈਠਾ। ਬਹਿਰੇ ਨੂੰ ਸੁਣੇਗਾ ਨਹੀਂ, ਅੰਨੇ ਨੂੰ ਦਿਖੇਗਾ ਨਹੀਂ ਤੇ ਗੂੰਗੇ ਨੂੰ, ਗੂੰਗਾ ਖਾਏਗਾ ਫਿਰ।
ਤੁਸੀਂ ਕਿਹਾ ਸੀ ਸਵਾਲ ਹੋਰ ਪੁੱਛ।
ਗੂੰਗਾ ਖਾਏਗਾ ਫਿਰ।
ਗੂੰਗਾ ਹੀ ਖਾਏਗਾ।
ਗੂੰਗਾ ਖਾਏਗਾ, ਹੁਣ ਤਾਂ ਦਿਖਦਾ ਪਿਆ ਨਾ, ਸੁਣਦਾ।
ਤੁਹਾਡਾ ਸੀਰੀਅਸਲੀ ਤੁਸੀਂ ਤੁਹਾਡਾ ਮਾਈਂਡ ਫਰੈਸ਼ ਨਹੀਂ ਆ ਰਿਹਾ।
ਨਹੀਂ ਜੀ,
ਕਿਉਂਕਿ ਮੈਂ ਕੁਐਸਚਨ ਕੀ ਪੁੱਛਿਆ? ਨਿੰਮ ਦੇ ਪੇੜ ਤੇ ਅਮਰੂਦ ਕਿੱਥੋਂ ਲੱਗ ਜੂ?